ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਵੱਡੀ ਮੁਹਿੰਮ ਚਲਾਈ ਗਈ ਹੈ ਅਤੇ ਨਸ਼ੇ ਨੂੰ ਜੜ੍ਹੋਂ ਖਤਮ ਕਰਨ ਲਈ police ਨੂੰ ਸਖਤ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਹਰ ਨਸ਼ਾ ਤਸਕਰ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾਇਆ ਜਾਏ, ਜਿਸ ਦੇ ਤਹਿਤ Nabha police ਵੱਲੋਂ 47 ਕਿਲੋਗ੍ਰਾਮ ਭੁੱਕੀ ਚੂਰਾ ਪੋਸਤ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। Police ਵੱਲੋਂ ਇਹਨਾਂ ਦੋਨਾਂ ਵਿਅਕਤੀਆਂ ਨੂੰ ਨਾਕੇ ਦੌਰਾਨ ਗ੍ਰਿਫਤਾਰ ਕੀਤਾ ਹੈ ਅਤੇ ਇਹ ਟਰੱਕ ਤੇ ਸਵਾਰ ਹੋ ਕੇ ਜਾ ਰਹੇ ਸਨ ਤਾਂ ਤਲਾਸ਼ੀ ਲੈਣ ਤੇ ਇਹਨਾਂ ਕੋਲੋਂ ਬਰਾਮਦ ਕੀਤੀ ਗਈ ਹੈ। Police ਨੇ ਇਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਇਹ ਜੋ ਨਸ਼ਾ ਤਸਕਰ ਮੂੰਹ ਲੁਕਾਈ police ਦੇ ਗ੍ਰਿਫਤ ਵਿੱਚ ਬੈਠੇ ਨੇ, ਇਹਨਾਂ ਦੋਨਾਂ ਕੋਲੋਂ 47 ਕਿਲੋਗ੍ਰਾਮ ਭੁੱਕੀ ਚੂਰਾ ਪੋਸਤ ਬਰਾਮਦ ਕੀਤਾ ਗਿਆ ਹੈ। ਇਹ ਦੋਵੇਂ ਵਿਅਕਤੀ Nabha ਹਲਕੇ ਦੇ ਨੇ, ਜਿਨ੍ਹਾਂ ਦੀ ਪਛਾਣ ਹਰਜਿੰਦਰ ਸਿੰਘ ਪਿੰਡ ਕਾਲਸਣਾ ਅਤੇ ਦੂਜਾ ਵਿਅਕਤੀ ਰਾਮਜਾਨ ਮੁਹੰਮਦ ਪਿੰਡ ਮੱਲੇਵਾਲ ਦਾ ਦੱਸਿਆ ਜਾ ਰਿਹਾ ਹੈ। ਇਹ ਦੋਵੇਂ ਵਿਅਕਤੀ ਟਰੱਕ ਚਲਾਉਂਦੇ ਨੇ ਅਤੇ ਇਹਨਾਂ ਵੱਲੋਂ ਟਰੱਕ ਵਿੱਚ ਹੀ ਭੁੱਕੀ ਚੂਰਾ ਪੋਸਤ ਲਿਆਂਦਾ ਜਾਂਦਾ ਸੀ। Police ਵੱਲੋਂ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਮਾਨਯੋਗ ਸ਼੍ਰੀ ਦੀਪਕ ਪਰੀਕ ਐਸਐਸਪੀ ਪਟਿਆਲਾ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਜੋ ਨਸ਼ੇ ਨੂੰ ਠੱਲ੍ਹ ਪਾਉਣ ਲਈ ਇਹ ਵਿੱਢੀ ਆ, ਅਸੀਂ ਮੁਹਿੰਮ ਵਿੱਢੀ ਹੈ, ਉਹਦੇ ਸੰਬੰਧ ਵਿੱਚ 14/6/2022 ਦੀ ਦਰਮਿਆਨੀ ਰਾਤ 12:30 ਵਜੇ ਕਰੀਬ ਨੌਰਾ ਬੱਸ ਅੱਡੇ 'ਤੇ ਐਸਆਈ ਹਰਭਜਨ ਸਿੰਘ, ਚੌਂਕੀ ਇੰਚਾਰਜ ਦੰਦਰਾਲਾ ਢੀਂਡਸਾ ਨੇ ਸਮੇਤ ਆਪਣੀ ਟੀਮ ਨਾਕਾ ਲਾਇਆ ਸੀ। ਨਾਕੇ ਦੌਰਾਨ ਇਹਨਾਂ ਨੇ ਟਾਟਾ LP 12 ਦੀ ਜਿਹੜਾ ਹੈਗਾ ਸੀਗਾ ਟਰੱਕ, ਇਹਦੀ ਚੈਕਿੰਗ ਕੀਤੀ। ਜਿਹੜਾ ਹੈ ਇਹਦੀ ਚੈਕਿੰਗ ਕਰਨ 'ਤੇ ਦੋ ਮੁਲਜ਼ਮ ਇਹਨਾਂ ਨੇ ਕਾਬੂ ਕੀਤੇ, ਜਿਨ੍ਹਾਂ ਦੇ ਨਾਂ ਇਸ ਪ੍ਰਕਾਰ ਹਨ: ਇੱਕ ਤਾਂ ਹੈਗਾ ਹਰਜਿੰਦਰ ਸਿੰਘ ਵਾਸੀ ਕਾਲਸਨਾ ਦਾ ਅਤੇ ਇੱਕ ਹੈਗਾ ਰਮਜ਼ਾਨ। ਇਹ ਦੋਨਾਂ ਨੂੰ ਕਾਬੂ ਕੀਤਾ ਸੀਗਾ, ਜਿਨ੍ਹਾਂ ਕੋਲੋਂ 10 ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਈ ਹੈ ਅਤੇ ਇਹਨਾਂ ਦੋਸ਼ੀਆਂ ਨੂੰ Arrest ਕਰ ਲਿਆ ਹੈਗਾ। ਅਤੇ ਉਸ ਤੋਂ ਬਾਅਦ ਹੋਰ ਇਹਨਾਂ ਨੇ ਡੂੰਘਾਈ ਨਾਲ ਪੁੱਛਗਿੱਛ ਕਰਕੇ ਇਹਨਾਂ ਤੋਂ ਹੋਰ ਇਹਨਾਂ ਤੋਂ ਰਿਕਵਰੀ ਕੀਤੀ ਹੈ, ਜਿਹੜੀ ਕੁੱਲ 47 ਕਿਲੋ ਹੋ ਗਈ ਹੈ। ਦੋਸ਼ੀ Arrest ਨੇ, ਰਿਮਾਂਡ 'ਤੇ ਨੇ, ਜਿਨ੍ਹਾਂ ਨੂੰ ਅੱਜ ਫੇਰ ਦੁਬਾਰਾ ਪੁੱਛਗਿੱਛ ਕਰਕੇ ਰਿਮਾਂਡ ਲਿਆ ਜਾਏਗਾ। ਅੱਗੇ ਹੋਰ ਇਹਨਾਂ ਤੋਂ ਰਿਕਵਰੀ ਕੀਤੀ ਜਾਵੇਗੀ।
ਪਹਿਲਾਂ ਵੀ ਨਸ਼ੇ ਤਸਕਰੀ ਦਾ ਕੰਮ ਕਰਦੇ ਨੇ?
ਪਹਿਲਾਂ ਵੀ ਇਹਨਾਂ ਦੀ ਆਈ ਹੈ, ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀਗੇ ਵੀ ਬਹੁਤ ਪੁਰਾਣੇ ਇਹ ਕਰ ਰਹੇ ਨੇ, ਬਟ ਇਹ ਹੁਣ ਕਾਬੂ ਆ ਗਏ ਨੇ ਅਤੇ ਜਿਹੜਾ ਹੈਗਾ ਇਹਨਾਂ ਤੋਂ ਹੋਰ ਵੀ ਅਸੀਂ ਅੱਜ ਪੇਸ਼ ਕਰਕੇ ਰਿਮਾਂਡ ਲੈ ਕੇ ਇਹਨਾਂ ਤੋਂ ਪੁੱਛਗਿੱਛ ਕਰਕੇ ਹੋਰ।
ਹੋਰ ਵੀ ਜਿੱਥੋਂ ਮਤਲਬ
ਇਹ ਅਸੀਂ ਐਮਪੀ 'ਚੋਂ ਲੈ ਕੇ ਆਏ ਨੇ ਇਹ, ਅਤੇ ਐਮਪੀ 'ਚੋਂ ਲੈ ਕੇ ਆਏ ਨੇ। ਅਸੀਂ ਪੁੱਛਗਿੱਛ ਕਰਾਂਗੇ ਹੋਰ ਇਹਨਾਂ ਨਾਲ ਕਿਹੜੇ ਸਾਥੀ ਨੇ, ਸਾਰੀ ਪੁੱਛਗਿੱਛ ਦੌਰਾਨ ਹੋਰ ਗੱਲ ਸਾਹਮਣੇ ਲਿਆਵਾਂਗੇ।
ਕਿਹੜੇ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ?
ਇਹ ਇਹਨਾਂ 'ਤੇ ਹੋਇਆ ਜੀ 156185 NDPS, ਥਾਣਾ ਭਾਦਸੋਂ ਹੋਇਆ।